ਕਾਮ ਤੇ ਲਾਲਚ ਦੇ ਕਾਰਨ ਕ੍ਰੋਧ ਵਿੱਚ ਆ ਕੇ ਜਦੋਂ ਕੋਈ ਇਨਸਾਨ ਕਾਂਡ ਕਰਦਾ ਤੇ ਉਹਦੇ ਨਤੀਜੇ ਇੰਨੇ ਭਿਆਨਕ ਆਉਂਦੇ ਨੇ, ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਨੇ, ਪਰਿਵਾਰ ਤਹਿਸ ਨਹਿਸ ਹੋ ਜਾਂਦੇ ਨੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਉੱਤਰਾਖੰਡ ਉੱਤਰਾਖੰਡ ਦੇ ਬਿਜਨੌਰ ਨੈਸ਼ਨਲ ਹਾਈਵੇ ਦੇ ਉੱਪਰ ਅਫਜ਼ਲਗੜ੍ਹ ਥਾਣੇ ਦੇ ਅੰਤਰਗਤ ਇੱਕ ਲਾਸ਼ ਪਈ ਹੁੰਦੀ ਹੈ ਰੋਡ ਦੇ ਉੱਪਰ, ਜਿਹਦੇ ਉੱਪਰੋਂ ਗੱਡੀਆਂ ਨਿਕਲੀਆਂ ਹੁੰਦੀਆਂ ਨੇ ਤੇ ਲਾਸ਼ ਦਾ ਬਹੁਤ ਬੁਰਾ ਹਾਲ ਹੁੰਦਾ, ਨਾ ਤਾਂ ਪਹਿਚਾਣ ਦੇ ਵਿੱਚ ਆਉਂਦੀ ਹੈ, ਇੰਨੀ ਦੁਰਦਸ਼ਾ ਹੋਈ ਹੁੰਦੀ ਹੈ ਵੀ ਟਾਇਰਾਂ ਦੇ ਨਿਸ਼ਾਨ ਖੂਨ ਨਾਲ ਤੇ ਮਾਸ ਦੇ ਨਾਲ ਛਪੇ ਹੁੰਦੇ ਨੇ। ਹੁਣ ਦਿਨ ਚੜ੍ਹਦਾ ਤੇ ਲੋਕਾਂ ਦਾ ਉੱਥੇ ਇਕੱਠ ਹੋਣਾ ਸ਼ੁਰੂ ਹੋ ਜਾਂਦਾ। ਦੇਖਣ ਤੇ ਪਤਾ ਲੱਗਦਾ ਵੀ ਉਹ ਇੱਕ ਲੇਡੀ ਦੀ ਲਾਸ਼ ਹੈ। ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ। ਸਭ ਤੋਂ ਪਹਿਲਾਂ ਦੇਖਿਆ ਜਾਂਦਾ ਵੀ ਉੱਥੇ ਕੋਈ ਸਬੂਤ, ਕੋਈ ਸੁਰਾਖ ਮਿਲੇ ਤੇ ਸਭ ਤੋਂ ਵੱਡੀ ਜਿਹੜੀ ਪੁਲਿਸ ਵਾਸਤੇ ਚੁਣੌਤੀ ਸੀ, ਇਹ ਲਾਸ਼ ਦੀ ਸ਼ਨਾਖਤ ਹੋ ਸਕੇ ਤਾਂ ਹੀ ਪਤਾ ਲੱਗ ਸਕੇ ਵੀ ਇਹ ਹੈ ਕੌਣ ਹੈ। ਹੁਣ ਦੇਖਣ ਤੇ ਇਹ ਲੱਗਦਾ ਸੀ ਵੀ ਇਹ ਕੋਈ ਔਰਤ ਹੈ ਜਿਹੜੀ ਸਵੇਰੇ ਸੈਰ ਕਰਨ ਨਿਕਲੀ ਹੈ ਤੇ ਕਿਸੇ ਟਰੱਕ ਦੀ ਜਾਂ ਕਿਸੇ ਬੱਸ ਜਾਂ ਕਿਸੇ ਗੱਡੀ ਦੀ ਚਪੇਟ ਦੇ ਵਿੱਚ ਆਉਣ ਦੇ ਕਾਰਨ ਇਹਦਾ ਐਕਸੀਡੈਂਟ ਹੋਇਆ ਤੇ ਉਹ ਤੋਂ ਬਾਅਦ ਇਹਦੇ ਉੱਪਰੋਂ ਗੱਡੀਆਂ ਨਿਕਲ ਗਈਆਂ ਨੇ, ਇਹਦਾ ਬਹੁਤ ਬੁਰਾ ਹਾਲ ਹੋਇਆ ਹੁੰਦਾ। ਤੇ ਸ਼ਨਾਖਤ ਦੇ ਲਈ ਉਹਦੇ ਕੋਲ ਨਾ ਤਾਂ ਕੋਈ ਆਈਡੀ ਪ੍ਰੂਫ ਹੁੰਦਾ, ਉਹਦੇ ਸਰੀਰ ਤੇ ਜਿਹੜੇ ਕੱਪੜੇ ਹੁੰਦੇ ਨੇ ਲਾਲ ਟੌਪ ਤੇ ਨੀਲੀ ਜੀਨਸ ਹੁੰਦੀ ਹੈ, ਉਸ ਤੋਂ ਇਲਾਵਾ ਹੋਰ ਕੁਝ ਵੀ ਉਹਦੇ ਕੋਲ ਨਹੀਂ ਹੁੰਦਾ, ਕੋਈ ਆਈਡੀ ਪ੍ਰੂਫ ਵਗੈਰਾ ਕੁਝ ਵੀ। ਤੇ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ। ਚਿਹਰਾ ਤਾਂ ਬਿਲਕੁਲ ਪਛਾਣਨ ਦੇ ਲਾਇਕ ਨਹੀਂ ਸੀ, ਚਿਹਰੇ ਦੇ ਉੱਪਰੋਂ ਦੀ ਟਰੱਕ ਲੰਘੇ ਹੁੰਦੇ ਨੇ। ਤੇ ਪੁਲਿਸ ਕੀ ਕਰਦੀ ਹੈ, ਜਦੋਂ ਉਹਦੀ ਸ਼ਨਾਖਤ ਚੰਗੀ ਤਰ੍ਹਾਂ ਕੀਤੀ ਜਾਂਦੀ ਹੈ, ਉਹਦੀ ਬਾਂਹ ਦੇ ਉੱਤੇ ਪ੍ਰਭਦੀਪ ਲਿਖਿਆ ਹੁੰਦਾ। ਤਾਂ ਪੁਲਿਸ ਸੋਸ਼ਲ ਮੀਡੀਆ ਤੇ ਉਹਦੇ ਕੱਪੜਿਆਂ ਦੀ, ਉਹਦੀਆਂ ਤਸਵੀਰਾਂ ਤੇ ਉਹਦੀ ਬਾਂਹ ਦੀ ਜਿਹਦੇ ਉੱਪਰ ਪ੍ਰਭਦੀਪ ਲਿਖਿਆ ਹੋਇਆ ਸੀ ਉਹ ਵਾਇਰਲ ਕਰਦੀ ਹੈ। ਤੇ ਹੋਰ ਵੀ ਆਲੇ ਦੁਆਲੇ ਥਾਣਿਆਂ ਤੋਂ ਪੁੱਛਿਆ ਜਾਂਦਾ, ਆਪਣੇ ਥਾਣੇ ਦੇ ਵਿੱਚ ਵੀ ਨੇੜੇ ਤੇੜੇ ਸਭ ਭਾਲ ਕੀਤੀ ਜਾਂਦੀ ਹੈ ਵੀ ਕਿਤੇ ਕੋਈ ਲੜਕੀ ਦੀ ਮਿਸਿੰਗ ਦੀ ਰਿਪੋਰਟ ਦਰਜ ਹੋਵੇ। ਪੁਲਿਸ ਨੂੰ ਕੋਈ ਵੀ ਸਫਲਤਾ ਨਹੀਂ ਮਿਲਦੀ। ਫਿਰ ਜਿਹੜੀ ਇਹਨਾਂ ਨੇ ਬਾਂਹ ਦੀ ਜਿਹੜੀ ਪੋਸਟ ਪਾਈ ਹੁੰਦੀ ਹੈ ਜਿਹਦੇ ਉੱਪਰ ਪ੍ਰਭਦੀਪ ਲਿਖਿਆ ਹੁੰਦਾ, ਤਾਂ ਇੱਕ ਪਰਿਵਾਰ ਪੁਲਿਸ ਨਾਲ ਕੰਟੈਕਟ ਕਰਦਾ, ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਦਾ ਕਹਿਣਾ ਹੁੰਦਾ ਵੀ ਸਾਡੀ ਲੜਕੀ ਦੀ ਬਾਂਹ ਦੇ ਉੱਪਰ ਵੀ ਪ੍ਰਭਦੀਪ ਲਿਖਿਆ ਹੋਇਆ। ਜਦੋਂ ਦੇਖਦੇ ਨੇ ਚਿਹਰਾ ਤਾਂ ਹਾਲਾਂਕਿ ਨਹੀਂ ਪਛਾਣ ਚ ਆਉਂਦਾ, ਪਰ ਦੇਖ ਕੇ ਪਛਾਣ ਜਾਂਦੇ ਨੇ ਵੀ ਹਾਂ ਇਹ ਸਾਡੀ ਬੇਟੀ ਦੀ ਲਾਸ਼ ਹੈ। ਪਰਿਵਾਰ ਰੋਣਾ ਧੋਣਾ ਸ਼ੁਰੂ ਹੋ ਜਾਂਦਾ ਉਹਨਾਂ ਦਾ। ਤਾਂ ਪੁਲਿਸ ਨੂੰ ਜਿਹੜੀ ਪਹਿਲੀ ਸਫਲਤਾ ਮਿਲਦੀ ਹੈ, ਉਹਨੇ ਲੜਕੀ ਦੀ ਸ਼ਨਾਖਤ ਹੋ ਚੁੱਕੀ ਸੀ। ਇਹਦਾ ਨਾਂ ਸੀ ਮਨਪ੍ਰੀਤ ਕੌਰ, ਪਿੰਡ ਹਰੀਆਂਵਾਲਾ ਉੱਤਰਾਖੰਡ, ਕੇਸਰ ਸਿੰਘ ਦੀ ਇਹ ਬੇਟੀ ਸੀ। ਇਹਦਾ ਕਰੀਬ ਅੱਠ ਸਾਲ ਪਹਿਲਾਂ ਵਿਆਹ ਭੀਕਮਪੁਰਾ ਬੰਨਾ ਖੇੜਾ ਜ਼ਿਲ੍ਹਾ ਊਧਮ ਨਗਰ ਸੁਖਵੀਰ ਸਿੰਘ ਨਾਲ ਹੋਇਆ ਸੀ। ਸੁਖਵੀਰ ਸਿੰਘ ਹਰਨਾਮ ਸਿੰਘ ਦਾ ਲੜਕਾ ਸੀ। ਹਰਨਾਮ ਸਿੰਘ ਟਰੱਕ ਡਰਾਈਵਰ ਸੀ। ਉਹਨਾਂ ਦੇ ਪੰਜ ਔਲਾਦ ਸੀ। ਉਹਨਾਂ ਦਾ ਵਿਆਹ ਹੋ ਚੁੱਕਿਆ ਸੀ ਤੇ ਸੁਖਵੀਰ ਸਿੰਘ ਦੇ ਨਾਲ ਮਨਪ੍ਰੀਤ ਕੌਰ ਦਾ ਵਿਆਹ ਹੋਇਆ ਹੁੰਦਾ। ਇਹਨਾਂ ਦੀ ਇੱਕ ਪੰਜ ਸਾਲ ਦੀ ਬੇਟੀ ਵੀ ਸੀ। ਹੁਣ ਪੁਲਿਸ ਪੁੱਛਦੀ ਹੈ ਵੀ ਇਹ ਇੱਥੇ ਕੀ ਕਰ ਰਹੀ ਹੈ, ਵੀ ਇਹ ਕਿੱਥੇ ਰਹਿੰਦੀ ਹੈ, ਇਹ ਪੇਕੇ ਰਹਿੰਦੀ ਹੈ ਜਾਂ ਇਹ ਸਹੁਰੇ ਰਹਿੰਦੀ ਹੈ। ਹੁਣ ਪੁਲਿਸ ਹੈਰਾਨ ਹੁੰਦੀ ਹੈ ਵੀ ਬਿਜਨੌਰ ਦੇ ਵਿੱਚ ਇੱਥੇ ਉਹ ਪੁੱਛਿਆ ਜਾਂਦਾ, ਜਦੋਂ ਇਹਦੀ ਹੋਰ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਇਹ ਕਈ ਸਾਲਾਂ ਤੋਂ ਆਪਣੇ ਪਤੀ ਨਾਲੋਂ ਅੱਡ ਕਾਸ਼ੀਪੁਰ ਦੇ ਵਿੱਚ ਰਹਿੰਦੀ ਹੈ।
ਹੁਣ ਪੁਲਿਸ ਹੈਰਾਨ ਹੁੰਦੀ ਹੈ ਵੀ ਨਾ ਤਾਂ ਪੇਕੇ ਰਹਿੰਦੀ ਹੈ ਤੇ ਨਾ ਹੀ ਇਹ ਸਹੁਰੇ ਰਹਿੰਦੀ ਹੈ, ਇਹ ਕਾਸ਼ੀਪੁਰ। ਹੋਰ ਪਤਾ ਕਰਨ ਤੇ ਪਤਾ ਲੱਗਦਾ ਵੀ ਇਹ ਇੱਕ ਕੱਪੜੇ ਦੀ ਦੁਕਾਨ ਤੇ ਉੱਥੇ ਕੰਮ ਕਰਦੀ ਹੈ। ਪਤੀ ਨਾਲ ਅਣਬਣ ਹੋਣ ਤੋਂ ਬਾਅਦ ਇਹ ਕਾਸ਼ੀਪੁਰ ਰਹਿਣ ਲੱਗ ਜਾਂਦੀ ਹੈ ਇਕੱਲੀ, ਤੇ ਜਿਹੜੀ ਇਹਦੀ ਬੇਟੀ ਹੁੰਦੀ ਹੈ ਉਹ ਆਪਣੇ ਪਿਤਾ ਸੁਖਵੀਰ ਸਿੰਘ ਦੇ ਨਾਲ ਰਹਿੰਦੀ ਹੁੰਦੀ ਹੈ। ਹੁਣ ਪੁਲਿਸ ਨੂੰ ਇੱਕ ਗੱਲ ਤਾਂ ਕਲੀਅਰ ਹੋ ਜਾਂਦੀ ਹੈ ਵੀ ਇੰਨੀ ਦੂਰ ਇੱਥੇ ਸੈਰ ਕਰਨ ਦਾ ਆਈ ਨਹੀਂ, ਵੀ ਕਾਰਨ ਕੀ ਹੈ, ਇਹ ਸਾਰਾ ਕੁਝ ਕੀ ਹੋਇਆ। ਤਾਂ ਜਿਹੜਾ ਪੁਲਿਸ ਦਾ ਸ਼ੱਕ ਪਤੀ ਵੱਲ ਵੀ ਜਾਂਦਾ ਵੀ ਸ਼ਾਇਦ ਇਸ ਨੇ ਕਤਲ ਕੀਤਾ ਹੋਵੇ ਜਾਂ ਕਰਵਾਇਆ ਹੋਵੇ ਜਾਂ ਇਹਦੇ ਕਤਲ ਦੇ ਵਿੱਚ ਇਹਦਾ ਹੱਥ ਹੋਵੇ। ਹੁਣ ਪੇਕਿਆਂ ਤੋਂ ਵੀ ਹੋਰ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪਤੀ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ, ਤੇ ਪੁੱਛਗਿੱਛ ਦੇ ਵਿੱਚ ਪਤਾ ਲੱਗਦਾ ਕਿ ਕਰੀਬ ਪੰਜ ਸਾਲ ਪਹਿਲਾਂ ਜਿਹੜੀ ਮਨਪ੍ਰੀਤ ਹੁੰਦੀ ਹੈ ਇਹ ਆਪਣੇ ਪੇਕੇ ਆ ਜਾਂਦੀ ਹੈ ਤੇ ਪੇਕੇ ਆ ਕੇ ਰਹਿਣ ਲੱਗ ਜਾਂਦੀ ਹੈ। ਜਦੋਂ ਹੋਰ ਪੜਤਾਲ ਕੀਤੀ ਜਾਂਦੀ ਹੈ ਤਾਂ ਉਹਨੂੰ ਪਤਾ ਲੱਗਦਾ ਵੀ ਪਤੀ ਨਾਲ ਅਣਬਣ ਹੋਣ ਤੋਂ ਬਾਅਦ ਜਦੋਂ ਕਾਸ਼ੀਪੁਰ ਰਹਿੰਦੀ ਸੀ, ਕਾਸ਼ੀਪੁਰ ਇਹ ਕਿਸੇ ਨਫੀਸ ਨਾਮ ਦੇ ਲੜਕੇ ਦੇ ਨਾਲ ਰਹਿੰਦੀ ਸੀ ਤੇ ਕਾਸ਼ੀਪੁਰ ਇੱਕ ਕੱਪੜੇ ਦੀ ਦੁਕਾਨ ਤੇ ਕੰਮ ਕਰਦੀ ਸੀ। ਹੁਣ ਉਹ ਨਫੀਸ ਬਾਰੇ ਪਤਾ ਕੀਤਾ ਜਾਂਦਾ ਤਾਂ ਉਹਦਾ ਕੋਈ ਪਤਾ ਨਹੀਂ ਲੱਗਦਾ। ਤਾਂ ਫਿਰ ਇਹਦੇ ਘਰ ਵਾਲੇ ਦਾ ਕਹਿਣਾ ਹੁੰਦਾ ਵੀ ਹੋ ਸਕਦਾ ਉਹਦਾ ਹੀ ਇਹਦੇ ਕਤਲ ਦੇ ਵਿੱਚ ਹੱਥ ਹੋਵੇ, ਇਹ ਪਿਛਲੇ ਪੰਜ ਸਾਲ ਤੋਂ ਉਹਦੇ ਨਾਲ ਕਮਰਾ ਲੈ ਕੇ ਕਾਸ਼ੀਪੁਰ ਉੱਥੇ ਕਿਰਾਏ ਤੇ ਰਹਿੰਦੀ ਹੈ। ਨਫੀਸ ਬਾਰੇ ਪਤਾ ਕੀਤਾ ਜਾਂਦਾ। ਹੁਣ ਜਦੋਂ ਨਫੀਸ ਦਾ ਪਤਾ ਕੀਤਾ ਜਾਂਦਾ ਤਾਂ ਉਹਦਾ ਪਤਾ ਲੱਗਦਾ ਵੀ ਉਹ ਮਨੀਆਂ ਵਾਲਾ ਪਿੰਡ ਦਾ ਰਹਿਣ ਵਾਲਾ, ਉੱਤਰ ਪ੍ਰਦੇਸ਼ ਦਾ। ਉਹਦੀ ਭਾਲ ਕੀਤੀ ਜਾਂਦੀ ਹੈ। ਉਹਦੇ ਜਦੋਂ ਪਿੰਡ ਪੁਲਿਸ ਪਹੁੰਚਦੀ ਹੈ ਤਾਂ ਉਹ ਮੌਕੇ ਤੋਂ ਗਾਇਬ ਮਿਲਦਾ। ਹੁਣ ਪੁਲਿਸ ਆਪਣੇ ਮੁਖਬਰਾਂ ਦਾ ਜਾਲ ਵਿਛਾਉਂਦੀ ਹੈ, ਉਹਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ। ਦੂਜੇ ਦਿਨ ਹੀ ਜਿਹੜਾ ਨਫੀਸ ਹੈ ਪੁਲਿਸ ਦੇ ਕਬਜ਼ੇ ਦੇ ਵਿੱਚ ਆ ਜਾਂਦਾ। ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਕਿਸੇ ਵੀ ਗੱਲ ਤੋਂ ਇਨਕਾਰ ਕਰਦਾ ਤੇ ਪੁਲਿਸ ਨੂੰ ਹੁਣ ਇਹ ਵੀ ਪਤਾ ਲੱਗਦਾ ਵੀ ਜਿਹੜਾ ਨਫੀਸ ਹੈ ਇਹ ਵਿਆਹਿਆ ਹੋਇਆ ਤੇ ਇਹਦੇ ਬੱਚੇ ਵੀ। ਪੁਲਿਸ ਫਿਰ ਨਫੀਸ ਤੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਨਫੀਸ ਵੀ ਬੋਲਦਾ। ਜਦੋਂ ਇਹ ਸਟੋਰੀ ਸੁਣਾਉਂਦਾ ਤੇ ਫਿਰ ਇੱਕ ਐਸੀ ਕਹਾਣੀ ਸਾਹਮਣੇ ਆਉਂਦੀ ਹੈ ਵੀ ਜਿਹੜੀ ਆਪਣੇ ਰਿਸ਼ਤੇ ਜੁੜੇ ਨੇ ਉਹ ਰਿਸ਼ਤਿਆਂ ਦੀ ਜਦੋਂ ਆਪਾਂ ਕਦਰ ਨਹੀਂ ਕਰਦੇ, ਉਹ ਰਿਸ਼ਤਿਆਂ ਨੂੰ ਆਪਾਂ ਵੱਢਦੇ ਟੁੱਕਦੇ ਜਾਂ ਤੋੜਦੇ ਹਾਂ ਉਹਨਾਂ ਨੂੰ, ਤਾਂ ਫਿਰ ਜਿਹੜੇ ਉਹਦੇ ਨਤੀਜੇ ਹੁੰਦੇ ਨੇ ਉਹ ਇਸ ਤਰ੍ਹਾਂ ਦੇ ਹੀ ਹੁੰਦੇ ਨੇ। ਮਨਪ੍ਰੀਤ ਦਾ ਜਦੋਂ ਵਿਆਹ ਹੁੰਦਾ ਤਾਂ ਸੁਖਬੀਰ ਸਿੰਘ ਦੇ ਘਰ ਜਾਂਦੀ ਹੈ। ਹੁਣ ਸੁਖਬੀਰ ਸਿੰਘ ਤੇ ਮਨਪ੍ਰੀਤ ਦੋਨੋਂ ਘਰ ਦੇ ਵਿੱਚ ਇਕੱਲੇ ਹੁੰਦੇ ਨੇ। ਹਾਲਾਂਕਿ ਜਿਹੜਾ ਸੁਖਬੀਰ ਸਿੰਘ ਦਾ ਭਰਾ ਹੁੰਦਾ ਉਹਦਾ ਘਰ ਬਿਲਕੁਲ ਇਹਦੇ ਨਾਲ ਹੁੰਦਾ, ਪਰ ਘਰ ਦੇ ਵਿੱਚ ਕੰਧ ਹੁੰਦੀ ਹੈ, ਘਰ ਇਹਨਾਂ ਦੇ ਅੱਡੋ ਅੱਡ ਹੁੰਦੇ ਨੇ। ਸਵੇਰੇ ਜਿਹੜਾ ਸੁਖਬੀਰ ਸਿੰਘ ਆਪਣੀ ਕਾਰ ਲੈ ਕੇ ਚਲਾ ਜਾਂਦਾ, ਉਹ ਟੈਕਸੀ ਡਰਾਈਵਰ ਹੁੰਦਾ ਤੇ ਘਰ ਦੇ ਵਿੱਚ ਰਹਿ ਜਾਂਦੀ ਹੈ ਮਨਪ੍ਰੀਤ ਇਕੱਲੀ। ਉਹਨੂੰ ਘਰ ਦੇ ਵਿੱਚ ਚੰਗਾ ਨਹੀਂ ਲੱਗਦਾ। ਹੌਲੀ ਹੌਲੀ ਦੋ ਸਾਲ ਬੀਤ ਜਾਂਦੇ ਨੇ ਤੇ ਇਹਨਾਂ ਦੇ ਘਰ ਕੋਈ ਵੀ ਔਲਾਦ ਨਹੀਂ ਹੁੰਦੀ। ਸੁਖਬੀਰ ਸਿੰਘ ਮਨਪ੍ਰੀਤ ਨੂੰ ਲੈ ਕੇ ਕਈ ਡਾਕਟਰਾਂ ਦੇ ਕੋਲ ਜਾਂਦਾ। ਅਖੀਰ ਇਲਾਜ ਕਰਾਉਣ ਤੋਂ ਬਾਅਦ ਇਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ। ਤਾਂ ਸੁਖਬੀਰ ਸਿੰਘ ਨੂੰ ਲੱਗਦਾ ਵੀ ਹੁਣ ਬੇਟੀ ਤੇ ਧਿਆਨ ਲੱਗੇਗੀ ਮਨਪ੍ਰੀਤ, ਇੱਕ ਬੇਟੀ ਹੈ, ਉਹਨੂੰ ਸਾਰਾ ਦਿਨ ਸਾਂਭਣਾ ਸੰਭਾਲਣਾ ਤੇ ਉਹਦੇ ਨਾਲ ਪਿਆਰ ਮੁਹੱਬਤ ਦੇ ਨਾਲ ਰਹਿਣਾ, ਤਾਂ ਦਿਨ ਦਾ ਪਤਾ ਹੀ ਨਹੀਂ ਲੱਗਣਾ। ਪਰ ਉਹ ਇੱਥੇ ਗਲਤ ਹੁੰਦਾ। ਇੱਕ ਬੇਟੀ ਦੇ ਹੋਣ ਦੇ ਬਾਵਜੂਦ ਮਨਪ੍ਰੀਤ ਦਾ ਜਿਹੜਾ ਦਿਲ ਹੈ, ਮਨਪ੍ਰੀਤ ਦਾ ਦਿਲ ਫਿਰ ਵੀ ਆਪਣੇ ਸਹੁਰੇ ਨਹੀਂ ਲੱਗਦਾ। ਉਹ ਆਪਣੀ ਬੇਟੀ ਨੂੰ ਲੈ ਕੇ ਥੋੜ੍ਹੀ ਜਦੋਂ ਵੱਡੀ ਹੁੰਦੀ ਹੈ ਤਾਂ ਉਹ ਹਰ ਟਾਈਮ ਉਹਨੂੰ ਇਹ ਲੱਗਦਾ ਵੀ ਮੈਂ ਘਰ ਦੇ ਵਿੱਚ ਇਕੱਲੀ ਹਾਂ, ਮੈਂ ਬੋਰ ਹੋ ਰਹੀ ਹਾਂ। ਇੱਕ ਬੇਟੀ ਹੋਣ ਦੇ ਬਾਵਜੂਦ ਉਹ ਵਾਰ-ਵਾਰ ਸੁਖਬੀਰ ਨੂੰ ਇਹੀ ਸ਼ਿਕਾਇਤ ਕਰਦੀ। ਹੁਣ ਸੁਖਬੀਰ ਸਿੰਘ ਵੀ ਇੱਥੇ ਮਜਬੂਰ ਹੁੰਦਾ ਵੀ ਕੀ ਕੀਤਾ ਜਾਏ, ਵੀ ਸਾਰੀਆਂ ਜਨਾਨੀਆਂ ਘਰ ਦੇ ਵਿੱਚ ਰਹਿੰਦੀਆਂ ਨੇ, ਤੇਰੀ ਔਲਾਦ ਹੈ, ਤੂੰ ਇਹਨੂੰ ਸੰਭਾਲ, ਮੈਂ ਸਾਰਾ ਦਿਨ ਕੰਮ ਕਰਨ ਜਾਂਦਾ, ਤੁਹਾਡੇ ਵਾਸਤੇ ਕਰਦਾ।
ਪਰ ਫਿਰ ਵੀ ਮਨਪ੍ਰੀਤ ਕੀ ਕਰਦੀ ਹੈ, ਆਪਣੀ ਬੇਟੀ ਨੂੰ ਲੈ ਕੇ ਪੇਕੇ ਚਲੀ ਜਾਂਦੀ ਹੈ, ਉੱਥੇ ਜਾ ਕੇ ਰਹਿਣ ਲੱਗ ਜਾਂਦੀ ਹੈ। ਉਹ ਉੱਥੇ ਜਾ ਕੇ ਰਹਿਣ ਲੱਗ ਜਾਂਦੀ ਹੈ। ਸੁਖਵੀਰ ਸਿੰਘ ਘਰ ਦੇ ਵਿੱਚ ਇਕੱਲਾ, ਉਹਨੂੰ ਰੋਟੀ ਪਾਣੀ ਦਾ ਵੀ ਔਖਾ ਹੋ ਜਾਂਦਾ। ਕਈ ਵਾਰ ਉਹਨੂੰ ਫੋਨ ਕਰਕੇ ਘਰ ਆਉਣ ਲਈ ਕਹਿੰਦਾ, ਪਰ ਮਨਪ੍ਰੀਤ ਸਾਫ਼ ਜਵਾਬ ਦੇ ਦਿੰਦੀ ਹੈ। ਉਹਦੇ ਪੇਕਿਆਂ ਨੂੰ ਵੀ ਫੋਨ ਕਰਦਾ, ਉਹਦੇ ਮਾਂ-ਬਾਪ ਨੂੰ ਫੋਨ ਕੀਤਾ ਜਾਂਦਾ, ਮਾਂ-ਬਾਪ ਵੱਲੋਂ ਵੀ ਕੋਈ ਤਸੱਲੀ ਬਖਸ਼ ਜਿਹੜਾ ਜਵਾਬ ਉਹਨੂੰ ਨਹੀਂ ਦਿੱਤਾ ਜਾਂਦਾ। ਉਹ ਇੱਕ ਦਿਨ ਆਪਣੇ ਸਹੁਰੇ ਪਹੁੰਚਦਾ ਮਨਪ੍ਰੀਤ ਨੂੰ ਲੈਣ ਵਾਸਤੇ। ਉੱਥੇ ਜਾ ਕੇ ਉਹਨੂੰ ਪਤਾ ਲੱਗਦਾ ਵੀ ਜਿਹੜੀ ਮਨਪ੍ਰੀਤ ਹੈ ਉਹ ਕਾਸ਼ੀਪੁਰ ਇੱਕ ਕੱਪੜੇ ਦੀ ਦੁਕਾਨ ਤੇ ਕੰਮ ਕਰਦੀ। ਹੁਣ ਇਹ ਸੁਣ ਕੇ ਉਹ ਹੈਰਾਨ ਹੁੰਦਾ। ਉਹ ਜਦੋਂ ਸ਼ਾਮ ਨੂੰ ਆਉਂਦੀ ਹੈ, ਉਹਦੇ ਨਾਲ ਗੱਲ ਕੀਤੀ ਜਾਂਦੀ ਹੈ ਵੀ ਤੂੰ ਘਰ ਚੱਲ, ਆਪਣਾ ਕੰਮ ਘਰ ਦੇਖ ਤੇ ਆਪਣੇ ਬੱਚੇ ਨੂੰ ਸੰਭਾਲ, ਮੈਂ ਵੀ ਔਖਾ। ਉਹ ਸਾਫ਼ ਜਵਾਬ ਦੇ ਦਿੰਦੀ ਹੈ ਵੀ ਜੇ ਮੇਰੇ ਨਾਲ ਰਹਿਣਾ ਤਾਂ ਕਾਸ਼ੀਪੁਰ ਕਮਰਾ ਲੈ ਕੇ ਰਹਿਣਾ ਪਏਗਾ। ਸੁਖਵੀਰ ਸਿੰਘ ਇਸ ਵਾਸਤੇ ਤਿਆਰ ਨਹੀਂ ਹੁੰਦਾ। ਉਹਦਾ ਕਹਿਣਾ ਹੁੰਦਾ ਵੀ ਜਦੋਂ ਮੇਰਾ ਆਪਣਾ ਘਰ ਹੈ, ਮੈਂ ਉੱਥੇ ਕਿਰਾਏ ਤੇ ਜਾ ਕੇ ਕਿਉਂ ਰਹਾਂ ਤੇ ਨਾਲੇ ਕੰਮ ਕਰਨ ਦੀ ਕੀ ਜ਼ਰੂਰਤ ਹੈ ਜਦੋਂ ਮੈਂ ਕਮਾਨਾ। ਮਨਪ੍ਰੀਤ ਕਿਸੇ ਵੀ ਗੱਲ ਤੇ ਜਦੋਂ ਨਹੀਂ ਮੰਨਦੀ ਤਾਂ ਸੁਖਵੀਰ ਸਿੰਘ ਆਪਣੀ ਬੇਟੀ ਪ੍ਰਭਦੀਪ ਨੂੰ ਲੈ ਕੇ ਆਪਣੇ ਘਰ ਆ ਜਾਂਦਾ। ਉਸ ਤੋਂ ਬਾਅਦ ਜਿਹੜੀ ਮਨਪ੍ਰੀਤ ਹੁੰਦੀ ਹੈ ਉਹ ਕੀ ਕਰਦੀ ਹੈ, ਕਮਰਾ ਲੈ ਕੇ ਕਾਸ਼ੀਪੁਰ ਹੀ ਰਹਿਣ ਲੱਗ ਜਾਂਦੀ ਹੈ, ਆਪਣਾ ਪੇਕਾ ਪਰਿਵਾਰ ਵੀ ਛੱਡ ਦਿੰਦੀ ਹੈ। ਉੱਥੇ ਕੱਪੜੇ ਦੀ ਦੁਕਾਨ ਤੇ ਕੰਮ ਕਰਦੇ ਹੋਏ ਇੱਕ ਦਿਨ ਇਹਦੀ ਮੁਲਾਕਾਤ ਨਫੀਸ ਨਾਮ ਦੇ ਇੱਕ ਲੜਕੇ ਦੇ ਨਾਲ ਹੁੰਦੀ ਹੈ। ਉਹ ਵੀ ਟਰੱਕ ਡਰਾਈਵਰ ਹੁੰਦਾ, ਉਹ ਉੱਥੇ ਕੱਪੜਾ ਲੈਣ ਆਉਂਦਾ ਤੇ ਪਹਿਲੇ ਦਿਨ ਹੀ ਜਿਹੜੀ ਮਨਪ੍ਰੀਤ ਹੁੰਦੀ ਹੈ ਉਹ ਨਫੀਸ ਦੇ ਨਾਲ ਇੰਨਾ ਜ਼ਿਆਦਾ ਘੁਲ ਮਿਲ ਜਾਂਦੀ ਹੈ, ਉਹਨੂੰ ਆਪਣਾ ਨੰਬਰ ਵੀ ਦੇ ਦਿੰਦੀ ਹੈ ਤੇ ਉਹ ਤੋਂ ਨੰਬਰ ਵੀ ਲੈ ਲੈਂਦਾ। ਹੁਣ ਇਹਨਾਂ ਦਾ ਗੱਲਾਂ ਦਾ ਸਿਲਸਿਲਾ ਇੰਨਾ ਜ਼ਿਆਦਾ ਵੱਧਦਾ, ਇਹ ਜਿਹੜਾ ਨਫੀਸ ਹੁੰਦਾ ਇਹਦੇ ਕਮਰੇ ਤੇ ਆਉਣਾ ਸ਼ੁਰੂ ਕਰ ਦਿੰਦਾ। ਉਸ ਤੋਂ ਬਾਅਦ ਇਹਦੇ ਨਾਲ ਰਹਿਣਾ ਸ਼ੁਰੂ ਕਰ ਦਿੰਦਾ, ਇਹਨਾਂ ਦੇ ਨਜਾਇਜ਼ ਸੰਬੰਧ ਬਣਦੇ ਨੇ ਤੇ ਇਸ ਕਮਰੇ ਦੇ ਉੱਪਰ ਹੀ ਇਹਦੇ ਨਾਲ ਪਤੀ ਪਤਨੀ ਵਾਂਗੂ ਰਹਿਣ ਲੱਗ ਜਾਂਦਾ। ਹਾਲਾਂਕਿ ਉਹ ਯੂਪੀ ਦਾ ਹੁੰਦਾ, ਇਹ ਨਜਾਇਜ਼ ਸੰਬੰਧ ਹੀ ਹੁੰਦੇ ਨੇ, ਉਹਦਾ ਪਰਿਵਾਰ ਹੁੰਦਾ, ਉਹਦੇ ਬੱਚੇ ਹੁੰਦੇ ਨੇ ਤੇ ਜਿਹੜੀ ਮਨਪ੍ਰੀਤ ਹੁੰਦੀ ਹੈ ਇਹ ਵੀ ਵਿਆਹੀ ਹੁੰਦੀ ਹੈ ਤੇ ਇਹਦੀ ਵੀ ਇੱਕ ਬੇਟੀ ਹੁੰਦੀ ਹੈ। ਇਹ ਸਾਰਾ ਕੁਝ ਭੁੱਲ ਕੇ ਇਹਨਾਂ ਦਾ ਜਿਹੜਾ ਅਫੇਅਰ ਹੈ ਉਹ ਕਈ ਦਿਨ ਚੱਲਦਾ। ਸੁਖਬੀਰ ਸਿੰਘ ਹੁਣ ਇਹਦੇ ਮਾਮਲੇ ਵਿੱਚ ਕੋਈ ਦਖਲ ਨਹੀਂ ਦਿੰਦਾ। ਉਹਨੂੰ ਇਹੀ ਸੀ ਵੀ ਚੱਲ ਮੁਸੀਬਤ ਟਲੀ ਬਲਾ ਟਲੀ। ਹੁਣ ਇਹ ਸਾਰਾ ਕੁਝ ਐਵੇਂ ਚੱਲਦਾ ਸੀ। ਨਫੀਸ ਨੂੰ ਵੀ ਇਹ ਸੀ ਵੀ ਐਵੇਂ ਚੱਲਦਾ ਰਹੇਗਾ। ਉਹ ਆਪਣੀ ਪਤਨੀ ਨਾਲੋਂ ਜ਼ਿਆਦਾ ਟਾਈਮ ਮਨਪ੍ਰੀਤ ਕੌਰ ਨੂੰ ਦਿੰਦਾ ਸੀ। ਮਨਪ੍ਰੀਤ ਕਾਫੀ ਖੂਬਸੂਰਤ ਸੀ ਤੇ ਉਹ ਇਹਨੂੰ ਛੱਡਣਾ ਨਹੀਂ ਸੀ ਚਾਹੁੰਦਾ। ਹੁਣ ਮਨਪ੍ਰੀਤ ਜਿਹੜੀ ਸੀ ਇਹ ਤੇ ਦਬਾਅ ਬਣਾਉਣ ਲੱਗ ਜਾਂਦੀ ਹੈ ਵੀ ਤੂੰ ਮੇਰੇ ਨਾਲ ਵਿਆਹ ਕਰਾ। ਹਾਲਾਂਕਿ ਉਹ ਇਸ ਵਾਸਤੇ ਤਿਆਰ ਨਹੀਂ ਹੁੰਦਾ ਕਿਉਂਕਿ ਉਹਦਾ ਪਰਿਵਾਰ ਹੁੰਦਾ, ਉਹ ਟਾਲਦਾ। ਇਹ ਤੋਂ ਬਾਅਦ ਇਹਨਾਂ ਦੇ ਕਲੇਸ਼ ਰਹਿਣੇ ਸ਼ੁਰੂ ਹੋ ਜਾਂਦੇ। ਫਿਰ ਉਸ ਤੋਂ ਬਾਅਦ ਨਫੀਸ ਇੱਕ ਹੋਰ ਚਾਲ ਚੱਲਦਾ। ਜਦੋਂ ਮਨਪ੍ਰੀਤ ਵਾਰ-ਵਾਰ ਉੱਤੇ ਦਬਾਅ ਬਣਾਉਂਦੀ ਹੈ, ਇੱਕ ਹੋਰ ਪਲਾਨਿੰਗ ਕਰਦਾ। ਹਾਲਾਂਕਿ ਜਿਹੜੇ ਸਾਰੇ ਖਰਚੇ ਸੀ ਉਹ ਨਫੀਸ ਚੱਕਦਾ ਸੀ ਮਨਪ੍ਰੀਤ ਕੌਰ ਦੇ। ਇੱਕ ਨਫੀਸ ਦਾ ਦੋਸਤ ਹੁੰਦਾ ਕਾਦਰਾਬਾਦ ਦਾ, ਉਹ ਮਨਪ੍ਰੀਤ ਦਾ ਵਿਆਹ ਉਹਦੇ ਨਾਲ ਕਰਵਾ ਦਿੰਦਾ। ਉਹ ਕਹਿੰਦਾ ਤੂੰ ਇਹਦੇ ਨਾਲ ਵਿਆਹ ਕਰਾ ਲੈ, ਇੱਕ ਲੜਕੀ ਹੈ ਤੇ ਮੈਂ ਤੇਰਾ ਉਹਦੇ ਨਾਲ ਵਿਆਹ ਕਰਾ। ਉਹਦੀ ਜ਼ਮੀਨ ਜਾਇਦਾਦ ਬਹੁਤ ਹੁੰਦੀ ਹੈ ਪਰ ਉਹਦਾ ਵਿਆਹ ਨਹੀਂ ਹੋਇਆ ਹੁੰਦਾ। ਇੱਧਰੋਂ ਮਨਪ੍ਰੀਤ ਨੂੰ ਕਿਹਾ ਜਾਂਦਾ, ਮਨਪ੍ਰੀਤ ਜਵਾਬ ਦੇ ਦਿੰਦੀ ਹੈ ਵੀ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ, ਮੈਂ ਤੇਰੇ ਨਾਲ ਪਿਆਰ ਕਰਦੀ। ਤੇ ਨਫੀਸ ਉਹਨੂੰ ਸਮਝਾਉਂਦਾ ਹੈ ਵੀ ਇਹਦੀ ਜ਼ਮੀਨ ਜਾਇਦਾਦ ਬਹੁਤ ਹੈ, ਇਹਦੇ ਕੋਲ ਪੈਸਾ ਕਾਫੀ ਹੈ ਤੇ ਆਪਾਂ ਵੀ ਮਿਲਦੇ ਰਹਾਂਗੇ। ਇਸ ਕਰਕੇ ਮਨਪ੍ਰੀਤ ਤਿਆਰ ਹੋ ਜਾਂਦੀ ਹੈ। ਦੇਖੋ ਹੁਣ ਕਿਸ ਤਰ੍ਹਾਂ ਦੀ ਔਰਤ ਸੀ, ਉਹਨੂੰ ਪਿਆਰ ਪੈਸੇ ਨਾਲ ਸੀ ਜਾਂ ਕਿਸੇ ਬੰਦੇ ਨਾਲ ਸੀ, ਸਮਝ ਤੋਂ ਪਰੇ ਦੀ ਗੱਲ ਸੀ। ਤਾਂ ਉਹ ਉਸ ਬੰਦੇ ਨਾਲ ਜਾ ਕੇ ਉਹਦੇ ਪਿੰਡ ਰਹਿਣ ਉਹਦਾ ਸ਼ੁਰੂ ਕਰ ਦਿੰਦੀ ਹੈ ਕਾਦਰਾਬਾਦ।
ਉੱਥੇ ਦਸ ਦਿਨ ਤੋਂ ਬਾਅਦ ਉਹਦਾ ਪਿੰਡ ਛੱਡ ਕੇ ਆ ਜਾਂਦੀ ਹੈ। ਉਹ ਬੰਦਾ ਇਹਨੂੰ ਪਸੰਦ ਨਹੀਂ ਆਉਂਦਾ। ਇੱਥੋਂ ਫਿਰ ਜਿਹੜਾ ਨਫੀਸ ਹੁੰਦਾ ਪਰੇਸ਼ਾਨ ਹੋ ਜਾਂਦਾ, ਫਿਰ ਇਹਨੂੰ ਕਮਰੇ ਤੇ ਲੈ ਆਉਂਦਾ। ਉਸ ਤੋਂ ਬਾਅਦ ਇਹਦਾ ਖਰਚਾ ਪਾਣੀ ਚੱਕਦਾ, ਪਰ ਹੁਣ ਮਨਪ੍ਰੀਤ ਇੱਕ ਜਿੱਦ ਤੇ ਅੜ ਜਾਂਦੀ ਹੈ, ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪਏਗਾ। ਨਫੀਸ ਦੇ ਵਾਰ-ਵਾਰ ਟਾਲਣ ਤੇ ਵੀ ਜਦੋਂ ਮਨਪ੍ਰੀਤ ਨਹੀਂ ਮੰਨਦੀ ਤਾਂ ਫਿਰ ਮਨਪ੍ਰੀਤ ਇੱਕ ਦਿਨ ਕਹਿੰਦੀ ਹੈ ਵੀ ਜਾਂ ਤਾਂ ਮੇਰੇ ਨਾਲ ਵਿਆਹ ਕਰਾ, ਨਹੀਂ ਤਾਂ ਤੈਨੂੰ ਮੈਂ ਬਲਾਤਕਾਰ ਦੇ ਕੇਸ ਦੇ ਵਿੱਚ ਐਸਾ ਫਸਾਵਾਂਗੀ ਕਿ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਰਹੇਗਾ। ਤੂੰ ਮੇਰੇ ਨਾਲ ਇੰਨੇ ਸਾਲ ਰਿਹਾ, ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪਏਗਾ। ਹੁਣ ਇਸ ਗੱਲ ਤੋਂ ਨਫੀਸ ਅੰਦਰੋਂ ਤਾਂ ਡਰ ਜਾਂਦਾ, ਪਰ ਉਹਨੂੰ ਜ਼ਾਹਿਰ ਨਹੀਂ ਹੋਣ ਦਿੰਦਾ। ਉਹਦੇ ਨਾਲ ਉਵੇਂ ਹੀ ਪਿਆਰ ਮੁਹੱਬਤ ਬਣਾ ਕੇ ਰੱਖਦਾ, ਕੁਛ ਦਿਨ ਉਹਨੂੰ ਟਾਲਦਾ ਰਹਿੰਦਾ। ਹੁਣ ਦਿਮਾਗ ਦੇ ਵਿੱਚ ਸੋਚ ਚੁੱਕਿਆ ਸੀ ਵੀ ਇਹ ਔਰਤ ਕੁਛ ਵੀ ਕਰ ਸਕਦੀ ਹੈ, ਜਿਹੜੀ ਆਪਣੀ ਇੱਕ ਬੇਟੀ ਨੂੰ ਛੱਡ ਸਕਦੀ ਹੈ, ਆਪਣੇ ਪਤੀ ਨੂੰ ਛੱਡ ਸਕਦੀ ਹੈ, ਆਪਣੇ ਪੇਕਿਆਂ ਨੂੰ ਛੱਡ ਸਕਦੀ ਹੈ, ਤਾਂ ਉਹ ਮੇਰੇ ਨਾਲ ਵੀ ਕੁਛ ਵੀ ਕਰ ਸਕਦੀ ਹੈ। ਹੁਣ ਉਹਦੇ ਦਿਮਾਗ ਦੇ ਵਿੱਚ ਜਿਹੜੀ ਪਲਾਨਿੰਗ ਚੱਲਦੀ ਹੁੰਦੀ ਹੈ, ਉਹ ਪਲਾਨਿੰਗ ਦੇ ਤਹਿਤ ਉਹ ਕਈ ਕ੍ਰਾਈਮ ਸ਼ੋਅ ਦੇਖਦਾ, ਕਈ ਐਸੀਆਂ ਫਿਲਮਾਂ ਦੇਖਦਾ, ਦ੍ਰਿਸ਼ਮ ਵਰਗੀਆਂ ਫਿਲਮਾਂ ਦੇਖਦਾ ਵੀ ਕੀ ਕੀਤਾ ਜਾਏ। ਉਹ ਇੱਕ ਫਿਲਮ ਦੇ ਵਿੱਚ ਦੇਖਦਾ ਵੀ ਜਿਹੜਾ ਵਿਲਨ ਹੁੰਦਾ ਉਹ ਹੀਰੋ ਨੂੰ ਐਕਸੀਡੈਂਟ ਦੇ ਵਿੱਚ ਮਾਰਦਾ, ਉਹਦੀ ਪਛਾਣ ਛੁਪਾਉਣ ਦੇ ਲਈ ਉਹਦੇ ਚਿਹਰੇ ਦੇ ਉੱਪਰੋਂ ਟਰੱਕ ਕੱਢ ਦਿੰਦਾ ਜਿਹੜੀ ਕਿਸੇ ਨੂੰ ਪਛਾਣ ਨਾ ਆ ਸਕੇ। ਇਸ ਪਲਾਨ ਨੂੰ ਅਮਲੀ ਜਾਮਾ ਪਹਿਨਾਉਣ ਲਈ ਸਤਾਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਉਹ ਇੱਕ ਦਿਨ ਜਾ ਕੇ ਮਨਪ੍ਰੀਤ ਨੂੰ ਕਹਿੰਦਾ ਵੀ ਮੈਂ ਅੱਜ ਬਹੁਤ ਖੁਸ਼ ਹਾਂ, ਤੂੰ ਮੰਗ ਲੈ ਜੋ ਮੰਗਣਾ। ਉਹ ਕਹਿੰਦੀ ਵੀ ਜੇ ਇੰਨਾ ਖੁਸ਼ ਹਾਂ ਤਾਂ ਤੂੰ ਮੇਰੇ ਨਾਲ ਵਿਆਹ ਕਰਾ। ਤਾਂ ਕਹਿੰਦਾ ਵਿਆਹ ਵੀ ਕਰਾ ਲਾਂਗੇ, ਇਹ ਵੀ ਮਨਜ਼ੂਰ ਹੈ। ਉਹ ਖੁਸ਼ ਹੋ ਜਾਂਦੀ ਹੈ, ਕਹਿੰਦਾ ਚੱਲ ਅੱਜ ਆਪਾਂ ਘੁੰਮਣ ਚੱਲੀਏ। ਉਹਨੂੰ ਤਿਆਰ ਕਰ ਹੋ ਕੇ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਚਲੇ ਜਾਂਦਾ। ਉਹਨੂੰ ਹੁੰਦਾ ਵੀ ਕਿਸੇ ਤਰੀਕੇ ਰਾਤ ਨੂੰ ਕਿਸੇ ਸੁੰਨਸਾਨ ਸੜਕ ਤੇ ਇਹਨੂੰ ਟਿਕਾਣੇ ਲਾਇਆ ਜਾਵੇ, ਤੇ ਇਹ ਸਾਰੀਆਂ ਗੱਲਾਂ ਤੋਂ ਮਨਪ੍ਰੀਤ ਬੇਖਬਰ ਹੁੰਦੀ। ਹੁਣ ਇਹ ਬਿਜਨੌਰ ਵੱਲ ਚੱਲ, ਉੱਥੇ ਜਾ ਕੇ ਰੋਟੀ ਖਾਣ ਦੀ ਇੱਛਾ ਹੁੰਦੀ ਹੈ। ਇੱਕ ਹੋਟਲ ਤੇ ਬਹਿ ਕੇ, ਢਾਬੇ ਤੇ ਬਹਿ ਕੇ ਰੋਟੀ ਵੀ ਖਾਂਦੇ ਨੇ। ਉੱਥੇ ਮਨਪ੍ਰੀਤ ਕੌਰ ਜਿਹੜੀ ਹੁੰਦੀ ਹੈ ਬੀਅਰ ਪੀਂਦੀ ਹੈ ਤੇ ਜਿਹੜਾ ਨਫੀਸ ਹੁੰਦਾ ਇਹ ਸ਼ਰਾਬ ਪੀਂਦਾ। ਜਦੋਂ ਰੋਟੀ ਖਾਂਦੇ ਹੁੰਦੇ ਨੇ ਉਸ ਸਮੇਂ ਮਨਪ੍ਰੀਤ ਦੇ ਫੋਨ ਤੇ ਕਿਸੇ ਦਾ ਫੋਨ ਆਉਂਦਾ, ਤੇ ਜਿਹੜਾ ਨਫੀਸ ਨੇ ਸੋਚਿਆ ਹੁੰਦਾ ਵੀ ਹਰਿਦੁਆਰ ਵਾਲੇ ਰੋਡ ਤੇ ਜਾ ਕੇ ਉੱਥੇ ਸੁੰਨਸਾਨ ਜਗ੍ਹਾ ਤੇ ਕਿਤੇ ਇਹਨੂੰ ਟਿਕਾਣੇ ਲਾਇਆ ਜਾਏ। ਉੱਥੇ ਉਹਦੀ ਪਲਾਨਿੰਗ ਫੇਲ ਹੁੰਦੀ ਦਿਖਦੀ ਹੈ ਉਹਨੂੰ। ਜਦੋਂ ਫੋਨ ਆਉਂਦਾ ਤਾਂ ਮਨਪ੍ਰੀਤ ਕਹਿੰਦੀ ਹੈ ਵੀ ਮੈਨੂੰ ਵਾਪਸ ਕਾਸ਼ੀਪੁਰ ਛੱਡ। ਉਹ ਕਹਿੰਦਾ ਵੀ ਕਾਸ਼ੀਪੁਰ ਨਹੀਂ, ਆਪਾਂ ਅੱਜ ਹਰਿਦੁਆਰ ਰਾਤ ਰੁਕਾਂਗੇ, ਸਵੇਰੇ ਚੱਲਾਂਗੇ। ਉਹ ਜਿੱਦ ਤੇ ਅੜ ਜਾਂਦੀ ਵੀ ਮੈਂ ਅੱਜ ਕਾਸ਼ੀਪੁਰ ਹਰ ਹਾਲਤ 'ਚ ਪਹੁੰਚਣਾ। ਇੱਥੇ ਨਫੀਸ ਨੂੰ ਇੱਕ ਹੋਰ ਸ਼ੱਕ ਹੁੰਦਾ ਵੀ ਮੇਰੀ ਗੈਰ ਹਾਜ਼ਰੀ ਦੇ ਵਿੱਚ, ਕਿਉਂਕਿ ਨਫੀਸ ਟਰੱਕ ਡਰਾਈਵਰ ਸੀ, ਉਹ ਅਕਸਰ ਟਰੱਕ ਲੈ ਕੇ ਦੂਰ ਦੂਰ ਜਾਂਦਾ ਸੀ ਤੇ ਕਈ ਕਈ ਦਿਨ ਨਹੀਂ ਸੀ ਆਉਂਦਾ। ਉਹਨੂੰ ਹੁੰਦਾ ਵੀ ਮੇਰੀ ਗੈਰ ਹਾਜ਼ਰੀ ਦੇ ਵਿੱਚ ਇਹਦਾ ਕਿਸੇ ਹੋਰ ਦੇ ਨਾਲ ਸੰਬੰਧ ਨੇ। ਉਹ ਪੁੱਛਦਾ ਵੀ ਫੋਨ ਕਿਹਦਾ ਸੀ। ਉਹ ਬੜਾ ਪੁੱਛਣ ਤੇ ਵੀ ਜਦੋਂ ਫੋਨ ਨੰਬਰ ਨਾ ਤਾਂ ਫੋਨ ਦਿੰਦੀ ਹੈ ਤੇ ਨਾ ਹੀ ਉਹਨੂੰ ਦੱਸਦੀ ਹੈ। ਤੇ ਲੜਾਈ ਹੋਣ ਤੋਂ ਬਾਅਦ ਇਹ ਫਿਰ ਟਰੱਕ ਦੇ ਵਿੱਚ ਸਵਾਰ ਹੁੰਦੇ ਨੇ। ਉਹ ਕਹਿੰਦਾ ਵੀ ਠੀਕ ਹੈ, ਮੈਂ ਤੈਨੂੰ ਕਾਸ਼ੀਪੁਰ ਛੱਡ ਦਿੰਦਾ। ਹੁਣ ਬੀਅਰ ਪੀਣ ਤੋਂ ਬਾਅਦ, ਰੋਟੀ ਖਾਣ ਤੋਂ ਬਾਅਦ ਜਦੋਂ ਗੱਡੀ 'ਚ ਆ ਕੇ ਬੈਠਦੇ ਨੇ ਤੇ ਜਿਹੜੀ ਮਨਪ੍ਰੀਤ ਹੁੰਦੀ ਹੈ ਇਹ ਤੇ ਬੀਅਰ ਦਾ ਜਿਹੜਾ ਨਸ਼ਾ ਉਹ ਹਾਵੀ ਹੋਣ ਲੱਗ ਜਾਂਦਾ ਤੇ ਦੇਖਦਾ ਜਦੋਂ ਵੀ ਇਹ ਤੇ ਨਸ਼ਾ ਹਾਵੀ ਹੈ ਵੀ ਮਨਪ੍ਰੀਤ ਪੂਰੀ ਸੁਰਤ ਦੇ ਵਿੱਚ ਨਹੀਂ, ਤਾਂ ਨਫੀਸ ਕੀ ਕਰਦਾ, ਉੱਥੋਂ ਲੋਹੇ ਦੀ ਰਾਡ ਚੱਕਦਾ, ਉਹਦੇ ਸਿਰ ਤੇ ਮਾਰੀ ਜਾਂਦੀ ਹੈ। ਜਦੋਂ ਬੇਹੋਸ਼ ਹੋ ਜਾਂਦੀ ਹੈ, ਉਹਨੂੰ ਸੜਕ ਤੇ ਲਟਾ ਕੇ ਉਹਦੇ ਮੂੰਹ ਦੇ ਉੱਪਰੋਂ ਪਛਾਣ ਮਚਾਉਣ ਲਈ।
ਟਰੱਕ ਅੱਗੇ ਪਿੱਛੇ ਕਰਕੇ ਉਹਦਾ ਜਿਹੜਾ ਚਿਹਰਾ ਬਿਲਕੁਲ ਤਹਿਸ ਨਹਿਸ ਕਰ ਦਿੱਤਾ ਜਾਂਦਾ। ਦੇਖੋ ਕਿੰਨੀ ਦਰਿੰਦਗੀ ਹੈ, ਇੱਕ ਕਿਸੇ ਜਾਨਵਰ ਨੂੰ ਵੀ ਡੰਡਾ ਮਾਰਨ ਲੱਗਿਆਂ ਵੀ ਕਿੰਨਾ ਸੋਚੀਦਾ, ਤੇ ਉਹਨੇ ਇੱਕ ਇਨਸਾਨ ਦੇ ਚਿਹਰੇ ਦੇ ਉੱਪਰ ਜਿਹਦੇ ਨਾਲ ਇੰਨੇ ਸਾਲ ਰਿਹਾ, ਵਾਰ-ਵਾਰ ਟਰੱਕ ਕਰਕੇ ਉਹਦਾ ਚਿਹਰਾ ਤਹਿਸ ਨਹਿਸ ਕਰ ਦਿੱਤਾ ਜਾਂਦਾ। ਤੇ ਉਸ ਤੋਂ ਬਾਅਦ ਉਹਦਾ ਜਿਹੜਾ ਆਧਾਰ ਕਾਰਡ ਹੁੰਦਾ ਤੇ ਉਹਦਾ ਫੋਨ ਲੈ ਕੇ ਚਲਾ ਜਾਂਦਾ, ਉਹ ਆਪਣੇ ਪਿੰਡ ਪਹੁੰਚਦਾ, ਪਿੰਡ ਜਾ ਕੇ ਆਪਣਾ ਆਰਾਮ ਨਾਲ ਰਾਤ ਗੁਜ਼ਾਰਦਾ। ਹੁਣ ਨਫੀਸ ਨੇ ਜਿਹੜੀ ਫਿਲਮ ਦੇਖੀ ਹੋਈ ਸੀ ਉਹਦੇ ਮੁਤਾਬਕ ਨਫੀਸ ਨੂੰ ਇਹ ਸੀ ਵੀ ਨਾ ਇਹਦੀ ਪਹਿਚਾਣ ਹੋਣੀ ਹੈ ਤੇ ਨਾ ਪੁਲਿਸ ਕਦੇ ਮੇਰੇ ਤੱਕ ਪਹੁੰਚੇਗੀ। ਪਰ ਪੁਲਿਸ ਨੂੰ ਕੁਛ ਹੀ ਘੰਟੇ ਲੱਗਦੇ ਨੇ ਉਹਦੇ ਤੱਕ ਪਹੁੰਚਣ ਲੱਗਿਆ ਤੇ ਕਾਤਲ ਪੁਲਿਸ ਦੇ ਸਾਹਮਣੇ ਸੀ, ਸਾਰਾ ਆਪਣਾ ਇਕਬਾਲੀਆ ਜੁਰਮ ਕਰ ਚੁੱਕਿਆ। ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰ ਕਰਕੇ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਤੇ ਉਹਨੂੰ ਜੇਲ੍ਹ ਭੇਜਿਆ ਜਾਂਦਾ। ਇੱਕ ਔਰਤ ਨੇ ਆਪਣਾ ਹੱਸਦਾ ਵਸਦਾ ਘਰ ਉਜਾੜਿਆ। ਪੂਰੇ ਰੀਤੀ ਰਿਵਾਜ ਦੇ ਨਾਲ ਉਹਨੇ ਸੁਖਵੀਰ ਸਿੰਘ ਦੇ ਨਾਲ ਪੂਰੇ ਰਿਸ਼ਤੇਦਾਰਾਂ ਦੀ ਮੌਜੂਦਗੀ ਦੇ ਵਿੱਚ ਵਿਆਹ ਕਰਾਇਆ, ਇੱਕ ਬੱਚੇ ਦੀ ਮਾਂ ਬਣੀ। ਉਸ ਤੋਂ ਬਾਅਦ ਉਸ ਨੂੰ ਛੱਡ ਕੇ ਇੱਕ ਹੋਰ ਪਰਾਏ ਮਰਦ ਦੇ ਨਾਲ ਉਹਨੇ ਸੰਬੰਧ ਬਣਾਏ। ਉਸ ਤੋਂ ਬਾਅਦ ਇੱਕ ਹੋਰ ਮਰਦ ਨਾਲ ਵੀ ਜਾ ਕੇ ਦਸ ਦਿਨ ਰਹੀ। ਦੇਖਣ 'ਚ ਖੂਬਸੂਰਤ ਸੀ ਪਰ ਦਿਲ ਓਨਾ ਹੀ ਭੈੜਾ, ਦਿਮਾਗ ਓਨਾ ਹੀ ਭੈੜਾ ਸੀ। ਅਖੀਰ ਉਹਨੂੰ ਕੀ ਮਿਲਿਆ? ਆਪਣੇ ਪਤੀ ਤੇ ਬੱਚੇ ਨੂੰ ਛੱਡ ਕੇ ਗਈ। ਜਿਹਨੂੰ ਆਪਣੇ ਪਤੀ ਤੇ ਬੱਚੇ ਦਾ ਖਿਆਲ ਨਹੀਂ ਆਇਆ, ਦੂਜੇ ਬੰਦੇ ਦੇ ਨਾਲ ਗਈ, ਮੌਤ ਮਿਲੀ। ਉਹ ਕਿਸੇ ਦੀ ਕੀ ਹੋ ਸਕਦੀ ਸੀ ਜਿਹੜੀ ਆਪਣੇ ਬੱਚੇ ਦੀ ਨਹੀਂ ਹੋਈ, ਆਪਣੇ ਢਿੱਡੋਂ ਜੰਮੇ ਬੱਚੇ ਦੀ, ਤੇ ਜਿਹਦੇ ਨਾਲ ਗਈ ਉਹਦੇ ਹੱਥੋਂ ਮੌਤ ਮਿਲੀ। ਜਿਹੜੇ ਰਿਸ਼ਤੇ ਪ੍ਰਮਾਤਮਾ ਨੇ ਤੁਹਾਡੇ ਨਾਲ ਜੋੜੇ ਨੇ, ਜਦੋਂ ਉਹਨਾਂ ਦੀ ਅਣਦੇਖੀ ਕਰੋਗੇ ਤਾਂ ਇਹ ਸਾਰਾ ਕੁਝ ਤੁਹਾਨੂੰ ਸਹਿਣ ਕਰਨਾ ਪਏਗਾ। ਜੇ ਤੁਸੀਂ ਕਿਸੇ ਦੇ ਨਾਲ ਗੱਦਾਰੀ ਕਰਦੇ ਹੋ ਤਾਂ ਕੋਈ ਤੁਹਾਡੇ ਨਾਲ ਵਫਾਦਾਰੀ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਵੀ ਪਤਾ ਹੁੰਦਾ ਵੀ ਜੇ ਪਹਿਲਾਂ ਕਿਸੇ ਨੂੰ ਧੋਖਾ ਦੇ ਸਕਦੀ ਹੈ ਤਾਂ ਮੈਨੂੰ ਵੀ ਧੋਖਾ ਦੇ ਸਕਦੀ ਹੈ, ਚਾਹੇ ਉਹ ਔਰਤ ਹੈ ਚਾਹੇ ਬੰਦਾ ਹੈ। ਹਮੇਸ਼ਾ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਣਾ ਚਾਹੀਦਾ, ਕਿਉਂਕਿ ਤੁਹਾਡੇ ਨਾਲ ਸਿਰਫ ਤੁਸੀਂ ਨਹੀਂ, ਤੁਹਾਡੇ ਨਾਲ ਤੁਹਾਡੇ ਮਾਂ-ਬਾਪ ਵੀ ਜੁੜੇ, ਤੁਹਾਡੇ ਨਾਲ ਤੁਹਾਡੇ ਭੈਣ ਭਰਾ ਵੀ ਜੁੜੇ ਨੇ, ਤੁਹਾਡੇ ਰਿਸ਼ਤੇਦਾਰ ਜੁੜੇ ਨੇ। ਤੁਹਾਡੀਆਂ ਹਰਕਤਾਂ ਦੇ ਨਾਲ ਉਹਨਾਂ ਨੂੰ ਵੀ ਫਰਕ ਪੈਂਦਾ, ਉਹਨਾਂ ਦੀ ਵੀ ਸਮਾਜ ਦੇ ਵਿੱਚ ਬੇਇੱਜ਼ਤੀ ਹੁੰਦੀ ਹੈ। ਸਿਰਫ ਆਪਣੇ ਬਾਰੇ ਨਹੀਂ ਸੋਚਿਆ ਜਾ ਸਕਦਾ, ਪੂਰੇ ਪਰਿਵਾਰ ਬਾਰੇ ਸੋਚਣਾ ਚਾਹੀਦਾ ਕਦੇ ਵੀ ਕੋਈ ਕਦਮ ਚੁੱਕਣ ਤੋਂ ਪਹਿਲਾਂ। ਤੁਹਾਡੇ ਇੱਕ ਕਦਮ ਦੇ ਨਾਲ ਪੂਰੇ ਪਰਿਵਾਰ ਦੇ ਉੱਪਰ ਕੀ ਬੀਤਦੀ ਹੈ, ਇਹ ਸ਼ਾਇਦ ਉਸ ਟਾਈਮ ਬੱਚੇ ਨਹੀਂ ਸੋਚਦੇ ਜਦੋਂ ਕਦਮ ਚੱਕਦੇ ਨੇ, ਤੇ ਜਦੋਂ ਤੱਕ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੁੰਦਾ ਉਦੋਂ ਤੱਕ ਦੁਨੀਆ ਉੱਜੜ ਚੁੱਕੀ ਹੁੰਦੀ ਹੈ। ਕੁਛ ਪੱਲੇ ਨਹੀਂ ਬਚਦਾ, ਨਾ ਤਾਂ ਪਰਿਵਾਰ ਦੇ ਨਾ ਆਪਣੇ। ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋਈਆਂ। ਨਫੀਸ ਉਹਦੇ ਚੱਕਰ ਦੇ ਵਿੱਚ ਆ ਕੇ ਬੱਚੇ ਤੇ ਘਰ ਵਾਲੀ ਅੱਜ ਘਰ ਬੈਠੇ ਨੂੰ ਉਹ ਆਪਣੀ ਸਜ਼ਾ ਭੁਗਤ ਰਿਹਾ, ਤੇ ਜਿਹੜੀ ਮਨਪ੍ਰੀਤ ਸੀ ਉਹ ਦੁਨੀਆ ਤੋਂ ਚਲੀ ਗਈ। ਤੇ ਇੱਕ ਉਹ ਬੇਟੀ ਜਿਹੜੀ ਉਹਨੂੰ ਪੈਦਾ ਕਰਕੇ ਨੇ ਛੱਡਿਆ, ਉਹ ਸਾਰੀ ਜ਼ਿੰਦਗੀ ਮਾਂ ਨੂੰ ਤਰਸਦੀ ਰਹੇਗੀ, ਤੇ ਜਦੋਂ ਉਹਨੂੰ ਪਤਾ ਲੱਗਿਆ ਮਾਂ ਨੇ ਆਹ ਕੁਛ ਕੀਤਾ ਤਾਂ ਉਹਦੇ ਦਿਲ ਦੇ ਵਿੱਚ ਮਾਂ ਲਈ ਕੀ ਇੱਜ਼ਤ ਰਹੇਗੀ। ਸੁਖਵੀਰ ਸਿੰਘ ਜਿਹੜਾ ਬੜੇ ਚਾਵਾਂ ਨਾਲ ਜਿਹਦਾ ਵਿਆਹ ਹੋਇਆ ਸੀ, ਅਖੀਰ ਉਹਦੀ ਪਤਨੀ ਨੇ ਛੱਡ ਕੇ ਉਹਨੂੰ ਦੂਜੇ ਬੰਦੇ ਦੇ ਨਾਲ ਰਹਿਣਾ ਸ਼ੁਰੂ ਕੀਤਾ। ਹਾਲਾਂਕਿ ਉਹਨੇ ਕੋਈ ਐਕਸ਼ਨ ਨਹੀਂ ਲਿਆ, ਕਿਉਂਕਿ ਕਿਸੇ ਨੂੰ ਵੀ ਧੱਕੇ ਦੇ ਨਾਲ ਆਪਣੇ ਨਾਲ ਨਹੀਂ ਰੱਖਿਆ ਜਾ ਸਕਦਾ, ਧੱਕੇ ਨਾਲ ਪਿਆਰ ਨਹੀਂ ਕੀਤਾ ਜਾ ਸਕਦਾ। ਉਹ ਇੱਕ ਸਿੱਧਾ ਸਾਦਾ ਇਨਸਾਨ ਸੀ। ਕਈ ਵਾਰ ਜ਼ਿਆਦਾ ਤੇਜ਼ ਹੋਣਾ, ਜ਼ਿਆਦਾ ਦਿਮਾਗ ਦਾ ਤੇਜ਼ ਹੋਣਾ ਤੇ ਜ਼ਿਆਦਾ ਸੋਹਣਾ ਹੋਣਾ ਵੀ ਨੁਕਸਾਨਦਾਇਕ ਹੀ ਹੁੰਦਾ। ਉਹੀ ਕੁਛ ਮਨਪ੍ਰੀਤ ਕੌਰ ਦੇ ਨਾਲ ਹੋਇਆ। ਹਮੇਸ਼ਾ ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਭਾਈ, ਭੈਣ, ਪਤੀ, ਪਤਨੀ, ਜਿਹੜਾ ਵੀ ਰਿਸ਼ਤਾ, ਉਹ ਰਿਸ਼ਤੇ ਦੀ ਕਦਰ ਕਰੋ। ਉਹਦੀ ਕਦਰ ਕਰੋਗੇ, ਮੁਸੀਬਤ ਦੇ ਵਿੱਚ ਉਹ ਤੁਹਾਡੇ ਨਾਲ ਖੜੇ ਮਿਲਣਗੇ, ਤੇ ਜੇ ਉਹ ਰਿਸ਼ਤਿਆਂ ਦੀ ਅਣਦੇਖੀ ਕਰੋਗੇ, ਇੱਕ ਦਿਨ ਤੁਸੀਂ ਇਕੱਲੇ ਰਹਿ ਜਾਓਗੇ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।